ਛੱਬੀ ਤਾਰੀਖ ਦਾ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਆ, ਅਗਰ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਸਪੀਕਰ ਕੁਲਤਾਰ ਸਿੰਘ ਸੰਧਵਾਂ, ਜਿਹਨੂੰ ਮਿਲ ਕੇ ਦੇ ਕੇ ਆਇਆ ਮੈਂ, ਉਹ ਇੰਟਰੋਡਿਊਸ ਕਰ ਦੂਗਾ, ਤਾਂ ਮੈਂ ਸਮਝੂੰਗਾ ਕਿ ਸਾਡਾ ਜਿਹੜਾ ਹੈਗਾ ਅਹ, ਪੰਜਾਬ ਦਾ ਭਲਾ ਹੋ ਜਾਏਗਾ। ਇੱਕ ਪੰਜਾਬ ਇਸ ਤਰ੍ਹਾਂ ਦੀ ਧਰਤੀ ਬਣ ਜੂਗੀ ਜਿਹਦੇ 'ਚ ਕੋਈ ਐਕਸਪਲੋਇਟੇਸ਼ਨ ਨਹੀਂ ਕਰ ਸਕੇਗਾ, ਜਿਹਦੇ 'ਚ ਕੋਈ ਤੁਹਾਡੀ ਡੈਮੋਗ੍ਰਾਫੀ ਨੂੰ ਚੇਂਜ ਨਹੀਂ ਕਰ ਸਕੇਗਾ, ਤੁਹਾਡੇ ਆਬਾਦੀ ਦੇ ਸੰਤੁਲਨ ਨੂੰ, ਤੁਹਾਡੇ ਸੱਭਿਆਚਾਰ ਨੂੰ, ਤੁਹਾਡੀ ਜ਼ੁਬਾਨ ਨੂੰ ਕਿਸੇ ਚੀਜ਼ ਨਾਲ ਛੇੜਛਾੜ ਨਹੀਂ ਕਰ ਸਕਦੇ। ਕਿੰਨਾ ਸੁਖਾਲਾ ਵਾ। ਔਰ ਹਿਮਾਚਲ ਪ੍ਰਦੇਸ਼ ਕਾਂਗਰਸ ਰੂਲਡ ਸਟੇਟ ਸੀ ਉੱਨੀ ਸੌ ਬਹੱਤਰ ਵਿੱਚ। ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਬੜਾ ਦੂਰਅੰਦੇਸ਼ ਬੰਦਾ ਹੋਣਾ ਯਾਰ ਉਹ। ਉਹਨੇ ਦੇਖ ਲਿਆ ਕਿ ਹਿਮਾਚਲ ਤਾਂ ਛੋਟੀ ਜਿਹੀ ਸਟੇਟ ਹੈ, ਹਿਮਾਚਲੀ ਕਲਚਰ ਬਹੁਤ ਛੋਟਾ ਜਿਹਾ, ਘੱਟ ਗਿਣਤੀ ਆ, ਇੱਥੇ ਤਾਂ ਦਿੱਲੀ ਤੇ ਬੰਬੇ ਤੇ ਕੈਲਕਟਾ ਦੇ ਅਮੀਰ ਆਦਮੀ ਆਉਂਦੇ ਨੇ ਪੰਜਾਬ ਤੋਂ, ਇਹ ਤਾਂ ਸਾਡੇ ਸਾਰੇ ਬਾਗ ਖਰੀਦ ਖਰੀਦ ਲੈਣਗੇ ਔਰ ਇਹਨਾਂ ਬਾਗਾਂ ਦੇ ਵਿੱਚ ਹੀ ਸਾਡੇ ਹਿਮਾਚਲ ਦੇ ਲੋਕਾਂ ਨੂੰ ਉੱਥੇ ਇੱਕ ਕਿਸਮ ਦਾ ਅਹ, ਮੁਲਾਜ਼ਮ ਰੱਖਿਆ ਜਾਵੇਗਾ, ਉਹਨਾਂ ਤੋਂ ਲੇਬਰ ਕਰਾਉਣਗੇ। ਉਹ ਵੀ ਦਿਨ ਦੂਰ ਨਹੀਂਗਾ। ਜੇ ਆਪਾਂ ਇਹ ਗੱਲ ਨੂੰ ਨਾ ਰੋਕਿਆ ਤਾਂ ਆਪਣੇ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਇੱਥੇ ਗੁਲਾਮੀ ਕਰਨੀ ਪਵੇਗੀ। ਔਰ ਜਿਹੜੇ ਕਹਿੰਦੇ, ਮੈਂ ਦੁਬਾਰਾ ਰੀਇਟਰੇਟ ਕਰ ਦਿੰਦਾ ਕਿ ਜਿਹੜੇ ਕਹਿੰਦੇ ਨੇ ਕਿ ਸਾਡੇ ਬੱਚੇ ਵਿਦੇਸ਼ਾਂ ਜਾਂਦੇ ਨੇ, ਆਸਟ੍ਰੇਲੀਆ ਜਾਂਦੇ ਨੇ, ਕੈਨੇਡਾ ਜਾਂਦੇ ਨੇ ਜੀ, ਐ ਤਾਂ ਫਿਰ ਉਹ ਵੀ ਸਾਰੇ ਦੇਸ਼ ਕੱਢ ਦੇਣਗੇ। ਯੈਸ, ਉੱਥੇ ਰੌਲਾ ਹੈਗਾ ਵਾ। ਇੰਗਲੈਂਡ ਵਿੱਚ ਕਿੱਡੀ ਵੱਡੀ ਐਂਟੀ ਇਮੀਗ੍ਰੈਂਟ ਰੈਲੀ ਹੋਈ ਆ, ਬਹੁਤ ਵੱਡੀ। ਆਸਟ੍ਰੇਲੀਆ ਔਰ ਉਹਨਾਂ ਦਾ ਆਪਣਾ ਉਹ ਉਹ ਵੀ ਸੋਚ ਰਹੇ ਨੇ ਕਿ ਅਸੀਂ ਆਪਣੀ ਆਪਣੀ ਜ਼ੁਬਾਨ, ਆਪਣੇ ਪਹਿਰਾਵੇ ਨੂੰ ਕਿੱਦਾਂ ਕਰੀਏ। ਪਰ ਉਹਨਾਂ ਦੇਸ਼ਾਂ ਵਿੱਚ ਜਾਣ ਵਾਸਤੇ ਸਾਨੂੰ ਬਕਾਇਦਾ ਤੌਰ ਤੇ ਲੌਫੁਲੀ ਸਾਰੀਆਂ ਸ਼ਰਤਾਂ ਪੂਰੀਆਂ ਕਰਕੇ ਫਿਰ ਅਸੀਂ ਉੱਥੇ ਐਂਟਰ ਕਰ ਸਕਦੇ ਹਾਂ। ਪਰ ਪੰਜਾਬ ਦੇ ਵਿੱਚ ਕੋਈ ਵੀ ਐਂਟਰ ਕਰ ਸਕਦਾ। ਪੰਜਾਬ ਦੇ ਵਿੱਚ ਜਿਹੜੀ ਰੀਸੈਂਟਲੀ ਮਾਈਗ੍ਰੇਸ਼ਨ ਹੋਈ ਆ, ਬੱਸਾਂ ਤੇ ਟਰੱਕਾਂ ਵਿੱਚ ਤੇ ਟ੍ਰੇਨਾਂ ਵਿੱਚ ਭਰ ਭਰ ਕੇ, ਲੱਦ ਲੱਦ ਕੇ ਆ ਰਹੇ ਨੇ। ਹੋ ਸਕਦਾ ਕਿਸੇ ਦੀ ਸ਼ਰਾਰਤ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਸਪੈਸ਼ਲ ਇੰਟੈਂਸਿਵ ਰਿਵਿਊ ਵੋਟਾਂ ਦਾ, ਐਸ ਆਈ ਆਰ, ਜਿਹੜਾ ਰਾਹੁਲ ਗਾਂਧੀ ਨੇ ਮਸਲਾ ਚੱਕਿਆ ਨਾ ਕਿ ਵੋਟ ਚੋਰੀ ਹੋ ਰਹੀ ਭਾਰਤ ਵਿੱਚ, ਪੰਜਾਬ ਦੇ ਵਿੱਚ ਵੀ ਹੋ ਸਕਦੀ ਹੈ। ਅਗਰ ਇਸ ਤਰ੍ਹਾਂ ਨਾਲ ਧੜਾ ਧੜ, ਹੁਣ ਤਾਂ ਸ਼ਾਇਦ ਲੱਖਾਂ ਦੀ ਤਦਾ ਆਬਾਦ ਅ, ਤਾਦਾਦ ਟੱਪ ਚੁੱਕੇ ਨੇ, ਕਿਤੇ ਤਿੰਨ ਕਰੋੜ ਵਿੱਚੋਂ ਇੱਕ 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 ਕਰੋੜ ਨਾ ਤੁਹਾਡੇ ਤੇ ਗੈਰ ਪੰਜਾਬੀ ਆਣ ਕੇ ਬਹਿ ਜੇ, ਤੁਹਾਡੀਆਂ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਜਿਹੜੀਆਂ ਉਹ ਤੁਸੀਂ ਨਹੀਂ ਜਿੱਤ ਸਕਦਾ ਕੋਈ ਵੀ ਪੰਜਾਬੀ ਫਿਰ ਅੰਦਰ। ਹਾਂ, ਵੋਟ ਦਾ ਵੀ ਡਰ ਮੰਨਦੇ ਨੇ ਕੁਝ ਆਗੂ ਕਿ ਪ੍ਰਵਾਸੀਆਂ ਦੀ ਅਗਰ ਸਾਨੂੰ ਅਸੀਂ ਉਹਨਾਂ ਦੇ ਉਲਟ ਬੋਲ, ਮੈਂ ਉਲਟ ਨਹੀਂ ਬੋਲਣ ਨੂੰ ਕਹਿ ਰਿਹਾ। ਮੈਂ ਕਦੋਂ ਕਹਿ ਰਿਹਾ ਕਿ ਪ੍ਰਵਾਸੀ ਕੱਢ ਦਿਓ? ਹੁਣ ਜਿਹੜੇ ਵਸ ਚੁੱਕੇ ਨੇ, ਅਗਰ ਇਹ ਲਾਅ ਬਣੇਗਾ, ਇਹ ਰੈਟਰੋਸਪੈਕਟਿਵ ਇਫੈਕਟ ਨਾਲ ਲਾਗੂ ਨਹੀਂ ਹੋਵੇਗਾ, ਯਾਨੀ ਕਿ ਪਿਛਲੀ ਡੇਟ ਤੋਂ।